ਦੁਨੀਆ ਦੇ ਖਤਮ ਹੋਣ ਬਾਰੇ ਅਕਸਰ ਵੱਖ-ਵੱਖ ਦਾਅਵੇ ਹੁੰਦੇ ਰਹਿੰਦੇ ਹਨ। ਹੁਣ ਨਾਸਾ ਤੇ ਜਾਪਾਨ ਦੀ ਯੂਨੀਵਰਸਿਟੀ ਆਫ ਟੋਹੋ ਦੇ ਵਿਗਿਆਨੀਆਂ ਨੇ ਇੱਕ ਨਵੀਂ ਰਿਸਰਚ ਜਾਰੀ ਕੀਤੀ ਹੈ, ਜਿਸ ਨੇ ਦੁਬਾਰਾ ਚਿੰਤਾ ਵਧਾ ਦਿੱਤੀ ਹੈ। ਰਿਸਰਚ ਦੇ ਅਨੁਸਾਰ ਧਰਤੀ ਤੇ ਜੀਵਨ ਦਾ ਅੰਤ ਨਿਸ਼ਚਿਤ ਹੈ। ਸੁਪਰ ਕੰਪਿਊਟਰ ਅਤੇ ਮੈਥਮੈਟੀਕਲ ਮਾਡਲ ਦੀ ਮਦਦ ਨਾਲ ਇਹ ਅਨੁਮਾਨ ਲਗਾਇਆ ਗਿਆ ਹੈ ਕਿ ਧਰਤੀ ਤੇ ਜੀਵਨ ਅਗਲੇ ਇੱਕ ਅਰਬ ਸਾਲ ਤੱਕ ਹੀ ਸੰਭਵ ਰਹੇਗਾ। ਹਾਲਾਂਕਿ ਉਹਨਾਂ ਦੀ ਰਿਪੋਰਟ 'ਚ ਇਹ ਵੀ ਕਿਹਾ ਗਿਆ ਹੈ ਕਿ ਸਾਲ ਤੱਕ ਇੱਕ ਸੌ ਕਰੋੜ ਦੋ ਹਜ਼ਾਰ ਇੱਕੀ ਧਰਤੀ ਤੋਂ ਹਰ ਕਿਸਮ ਦਾ ਜੀਵਨ ਖਤਮ ਹੋ ਜਾਵੇਗਾ। ਵਿਗਿਆਨੀਆਂ ਦੇ ਮੁਤਾਬਕ ਧਰਤੀ ਦੇ ਅੰਤ ਦਾ ਸਭ ਤੋਂ ਵੱਡਾ ਕਾਰਨ ਸੂਰਜ ਹੋਵੇਗਾ। ਜਿਵੇਂ ਜਿਵੇਂ ਸੂਰਜ ਦਾ ਆਕਾਰ ਵਧੇਗਾ, ਉਸ ਦੀ ਥਰਮਲ ਐਨਰਜੀ ਵੀ ਵਾਧਾ ਹੋਵੇਗਾ। ਇਸ ਦਾ ਅਸਰ ਧਰਤੀ ਸਮੇਤ ਸਾਰੇ ਗ੍ਰਹਿਾਂ ਤੇ ਪਵੇਗਾ, ਜਿਸ ਕਾਰਨ ਤਾਪਮਾਨ ਬਹੁਤ ਤੇਜ਼ੀ ਨਾਲ ਵਧੇਗਾ, ਆਕਸੀਜਨ ਦੀ ਮਾਤਰਾ ਘਟ ਜਾਵੇਗੀ, ਮਨੁੱਖ ਅਤੇ ਹੋਰ ਜੀਵਾਂ ਲਈ ਜੀਵਤ ਰਹਿਣਾ ਅਸੰਭਵ ਹੋ ਜਾਵੇਗਾ। ਰਿਸਰਚ 'ਚ ਇਹ ਵੀ ਦਰਸਾਇਆ ਗਿਆ ਹੈ ਕਿ ਮਨੁੱਖੀ ਕਾਰਵਾਈਆਂ ਕਾਰਨ ਕਲਾਈਮੇਟ ਚੇਂਜ ਤੇਜ਼ੀ ਨਾਲ ਵੱਧ ਰਿਹਾ ਹੈ। ਗਲੋਬਲ ਵਾਰਮਿੰਗ, ਪ੍ਰਦੂਸ਼ਣ, ਜੰਗਲਾਂ ਦੀ ਅੰਨ੍ਹੇਵਾਹ ਕਟਾਈ, ਇਹ ਸਭ ਕਾਰਨ ਧਰਤੀ ਨੂੰ ਹੌਲੀ-ਹੌਲੀ ਕਮਜ਼ੋਰ ਕਰ ਰਹੇ ਹਨ ਅਤੇ ਇਸ ਨੂੰ ਵਿਨਾਸ਼ ਵੱਲ ਧੱਕ ਰਹੇ ਹਨ। ਤਕਨੀਕ ਨਾਲ ਬਚਾਇਆ ਜਾ ਸਕਦਾ ਹੈ ਭਵਿੱਖ। ਵਿਗਿਆਨੀਆਂ ਦਾ ਕਹਿਣਾ ਹੈ ਕਿ ਤਕਨੀਕੀ ਵਿਕਾਸ ਨਾਲ ਇਹਨਾਂ ਸਮੱਸਿਆਵਾਂ ਨੂੰ ਕੁਝ ਹੱਦ ਤੱਕ ਰੋਕਿਆ ਜਾ ਸਕਦਾ ਹੈ। ਭਵਿੱਖ 'ਚ ਤਾਂ ਆਰਟੀਫਿਸ਼ੀਅਲ ਵਾਤਾਵਰਣ 'ਚ ਜੀਵਨ ਜੀਣ ਲਈ ਨਵੀਆਂ ਤਕਨੀਕਾਂ ਤੇ ਕੰਮ ਹੋ ਰਿਹਾ ਹੈ। ਇਸ ਦੇ ਨਾਲ ਹੀ ਮੰਗਲ ਗ੍ਰਹਿ ਵਰਗੇ ਹੋਰ ਗ੍ਰਹਿਾਂ ਤੇ ਜੀਵਨ ਦੀ ਸੰਭਾਵਨਾ ਦੀ ਖੋਜ ਜਾਰੀ ਹੈ, ਤਾਂ ਜੋ ਮਨੁੱਖ ਆਪਣੀ ਹੋਂਦ ਨੂੰ ਬਚਾ ਸਕੇ।